ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਤੇ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਨੂੰ ਸਾਰਿਆਂ ਨੂੰ ਵਧਾਈਆਂ। ਮੰਚ ਤੇ ਮੇਰੇ ਕੈਬਨਿਟ ਦੇ ਸਾਥੀ, ਬੜੇ ਜਨੂਨੀ ਔਰ ਜੋਸ਼ ਜਜ਼ਬੇ ਨਾਲ ਕੰਮ ਕਰਨ ਵਾਲੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਸਾਹਿਬ, ਖੁਦ ਐਡਵੋਕੇਟ ਨੇ। ਸਾਡੇ ਰਾਜ ਸਭਾ ਦੇ ਵਿੱਚ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਕਿਹਾ ਜਾਂਦਾ ਲੋਕ ਸਭਾ ਤੇ ਰਾਜ ਸਭਾ ਨੂੰ, ਤੇ ਉੱਥੇ Punjab ਦੇ ਮਸਲੇ ਜ਼ੋਰ ਸ਼ੋਰ ਨਾਲ ਤੇ Punjab ਦੇ ਪੂਰੇ Punjab ਦੇ ਵਿੱਚ ਮੈਡੀਕਲ ਹੈਲਥ ਸਰਵਿਸਿਜ਼ ਜਾਂ ਫਿਰ ਲੋਕਾਂ ਦੀਆਂ ਜੋ ਲੁਧਿਆਣੇ ਦੀਆਂ ਖਾਸ ਤੌਰ ਤੇ ਦਿੱਕਤਾਂ ਨੂੰ ਹੱਲ ਕਰਨ ਵਾਲੇ ਸਾਡੇ ਸੰਜੀਵ ਅਰੋੜਾ ਸਾਹਿਬ, ਮੇਰੇ ਕੈਬਨਿਟ ਦੇ ਸਾਥੀ ਮੁੰਡੀਆਂ ਸਾਹਿਬ, ਸਾਡੇ ਸੈਕਟਰੀ ਐਜੂਕੇਸ਼ਨ ਮੈਡਮ, ਮੇਰੇ ਸਾਹਮਣੇ ਮੇਰੇ ਐਮਐਲਏ ਸਾਹਿਬਾਨ ਬੈਠੇ ਨੇ ਲੁਧਿਆਣੇ ਦੇ, ਪਾਇਲ ਦੇ, ਔਰ ਸਾਡੇ ਪਾਰਟੀ ਦੇ ਸੀਨੀਅਰ ਲੀਡਰ ਸਾਹਿਬਾਨ ਬੈਠੇ ਨੇ, ਲੁਧਿਆਣੇ ਦਾ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ, ਬਿਊਰੋਕ੍ਰੇਸੀ ਪਲੱਸ ਪੁਲਿਸ ਪ੍ਰਸ਼ਾਸਨ ਸਾਰੇ ਬੈਠੇ ਆ। ਸੋ ਬਾਕੀ ਜਿੰਨੇ ਵੀ ਤੁਸੀਂ ਆਏ ਹੋ ਜਾਂ ਜਿੰਨੇ ਵੀ ਇਸ ਵਕਤ ਤੁਹਾਡੇ ਰਿਸ਼ਤੇਦਾਰ, ਤੁਹਾਡੇ ਦੋਸਤ ਮਿੱਤਰ ਜਿਨ੍ਹਾਂ ਨੇ ਤੁਹਾਡੀ ਹੈਲਪ ਕੀਤੀ ਹੋਊਗੀ ਇਸ ਮੰਜ਼ਿਲ ਤੱਕ ਪਹੁੰਚਣ ਲਈ, ਟੀਵੀ ਤੇ ਦੇਖ ਰਹੇ ਨੇ ਚਾਹੇ ਉਹ, ਚਾਹੇ ਬਾਹਰ ਬੈਠੇ ਨੇ, ਸਾਰਿਆਂ ਨੂੰ ਮੈਂ ਬਹੁਤ-ਬਹੁਤ ਵਧਾਈ ਦੇਣੀ ਚਾਹੁੰਦਾ। ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੇਖੋ, ਇਹ ਜਿਹੜਾ ਨੌਕਰੀਆਂ ਦੇਣਾ ਇਹ ਕੋਈ ਆਸਾਨ ਨਹੀਂ ਹੁੰਦਾ ਜੀ, ਇਹ ਸਰਕਾਰਾਂ ਦੇ ਫਰਜ਼ ਹੁੰਦੇ ਆ। ਸਰਕਾਰਾਂ ਨੇ ਰੋਜ਼ਗਾਰ ਦੇ ਮੌਕੇ ਪੈਦਾ ਕਰਨੇ ਹੁੰਦੇ ਆ ਤੇ ਜਿਹਨੂੰ ਰੋਜ਼ਗਾਰ ਚਾਹੀਦਾ ਹੁੰਦਾ ਮੈਰਿਟ ਦੇ ਆਧਾਰ ਤੇ ਉਹਨੂੰ ਦੇਣੇ ਹੁੰਦੇ ਆ। ਡੈਮੋਕ੍ਰੇਸੀ ਤਾਂ ਇਹੀ ਕਹਿੰਦੀ ਹੈ। ਪਰ ਜਿਵੇਂ ਪਹਿਲਾਂ ਮੁੰਡੇ ਨੇ ਸੁਖਾਰਾਮ ਨੇ ਦੱਸਿਆ ਵੀ ਮੈਂ ਇੱਥੇ ਵੀ ਸਿਲੈਕਟ ਹੋ ਗਿਆ ਸੀ, ਭ੍ਰਿਸ਼ਟਾਚਾਰ ਦੀ ਭੇਂਟ ਚੜ੍ਹ ਗਿਆ, ਪੈਸੇ ਨਹੀਂ ਸੀਗੇ। ਮੈਂ ਇੱਥੇ ਵੀ ਸਿਲੈਕਟ ਹੋ ਗਿਆ ਸੀ, ਮੈਥੋਂ ਘੱਟ ਨੰਬਰਾਂ ਵਾਲੇ ਲੱਗ ਗਏ, ਮੈਂ ਰਹਿ ਗਿਆ। ਇਹੀ ਹੁੰਦਾ ਰਿਹਾ ਪਹਿਲਾਂ ਆਪਣੇ ਨਾਲ। ਸੋ ਅੱਜ 52,606 ਹੈ ਅੰਕੜਾ। ਬੜੀ ਜਲਦੀ ਇਹ ਅੰਕੜਾ ਜਿਹੜਾ ਮਤਲਬ 60,000 ਵੀ ਪਾਰ ਕਰੂਗਾ, 70 ਵੀ ਕਰੂਗਾ, ਲੱਖ ਵੀ ਕਰੂਗਾ, ਕਿਉਂਕਿ ਸਾਡੀ ਨੀਅਤ ਸਾਫ਼ ਹੈ। ਜੇ ਅਸੀਂ ਸਕੂਲ ਬਣਾਵਾਂਗੇ ਸਾਨੂੰ ਟੀਚਰ ਚਾਹੀਦੇ, ਜੇ ਹਸਪਤਾਲ ਬਣਾਵਾਂਗੇ ਸਾਨੂੰ ਡਾਕਟਰ ਚਾਹੀਦੇ ਆ, ਸਾਨੂੰ ਫਾਰਮਾਸਿਸਟ ਚਾਹੀਦੇ ਆ, ਨਰਸਾਂ ਚਾਹੀਦੀਆਂ, ਸਾਨੂੰ ਮਤਲਬ ਹਰ ਕਿਸਮ ਦਾ ਜਿਹੜਾ EMPLOYEE ਉਹ ਚਾਹੀਦਾ। ਪਹਿਲਾਂ ਇਹਨਾਂ ਨੇ ਕੁਝ ਬਣਾਇਆ ਹੀ ਨਹੀਂ ਤਾਂ ਫਿਰ ਕੋਈ ਚਾਹੀਦਾ ਨਹੀਂ ਸੀ।
ਮੈਂ ਖੁਦ ਟੀਚਰ ਦਾ ਬੇਟਾ, ਮੈਨੂੰ ਪਤਾ ਐਜੂਕੇਸ਼ਨ ਦੀ ਵੈਲਿਊ ਜਾਂ ਮਤਲਬ ਟੀਚਰ ਦੇ ਬੇਟੇ ਨੂੰ ਥੋੜਾ ਜਿਹਾ ਔਖਾ ਜਿਹਾ ਵੀ ਹੋ ਜਾਂਦਾ। ਹਾਂ, ਇੱਕ ਤਾਂ ਕੁੱਟ ਬਹੁਤ ਪੈਂਦੀ ਹੈ ਟੀਚਰ ਦੇ ਬੇਟੇ ਨੂੰ, ਕਿਉਂਕਿ ਤਨਖਾਹ ਤਨਖੂਹ ਲੈਣ ਵੇਲੇ ਇਕੱਠੇ ਹੁੰਦੇ ਨੇ ਆਪਸ 'ਚ, ਪੁੱਛ ਲੈਂਦੇ ਆਪਸ 'ਚ ਕਿਵੇਂ ਸਾਡੇ ਵਾਲਾ ਥੋੜਾ ਜਿਹਾ ਹਿੰਦੀ 'ਚੋਂ ਕਮਜ਼ੋਰ ਹੈ, ਕੱਲ ਨੂੰ ਖਿੱਚ ਦਿਓ, ਆਉਣ ਸਾਰ ਹਿੰਦੀ ਵਾਲੇ ਨੇ ਮੇਰੇ ਕੰਨ ਫੜਾ ਲੈਣੇ। ਮੈਂ ਤਾਂ ਕੁਝ ਕਿਹਾ ਨਹੀਂ, ਕਹਿੰਦੇ ਤੇਰੇ ਬਾਪੂ ਨੇ ਕਿਹਾ ਸੀ ਕੱਲ ਮੈਨੂੰ। ਸੋ ਥੋੜਾ ਜਿਹਾ ਔਖਾ ਹੋ ਜਾਂਦਾ। ਪਰ ਇਹ ਹੈ ਵੀ ਜਦੋਂ ਤੁਸੀਂ ਮਤਲਬ ਦੇਖਦੇ ਹੋ ਕਿ ਹਾਂ ਐਜੂਕੇਸ਼ਨ ਦੀ ਵੈਲਿਊ ਅੱਗੇ ਜਾ ਕੇ ਕੀ ਪਊਗੀ, ਉਦੋਂ ਤੁਹਾਨੂੰ ਫਿਰ ਉਹੀ ਟੀਚਰ ਚੰਗੇ ਲੱਗਣ ਲੱਗ ਜਾਂਦੇ ਨੇ ਜਿਹੜੇ ਤੁਹਾਨੂੰ ਡਾਂਟਦੇ ਸੀ, ਜਾਂ ਉਹੀ ਜਿਹੜੇ ਟੀਚਰ ਨੇ ਲੱਗਦਾ ਸੀ ਕਿ ਹਾਂ ਸਾਡੇ ਲਈ ਇਹ ਕਰਦੇ ਸੀ। ਉਸ ਵੇਲੇ ਸ਼ਾਇਦ ਸਾਨੂੰ ਲੱਗਦਾ ਹੋਵੇ ਯਾਰ ਬੜਾ ਵੀ ਇਹਨੂੰ ਬੁਖਾਰ ਚੜ੍ਹ ਜੇ ਅੰਗਰੇਜ਼ੀ ਵਾਲੇ ਨੂੰ, ਰੱਬ ਕਰੇ ਅੱਜ ਆਵੇ ਨਾ। ਆਉਂਦੇ ਹੈਗੇ ਸੀ ਉਹ ਤਾਂ ਪਹਿਲਾਂ ਆ ਜਾਂਦੇ 8:30 ਵਜੇ, ਮੈਂ ਕਿਹਾ ਬੜਾ। ਸੋ ਕਹਿੰਦੇ ਵੀ ਰੱਬ ਕਹਿੰਦੇ ਬੱਚਿਆਂ ਦੀਆਂ ਦੁਆਵਾਂ ਨੇੜੇ ਹੋ ਕੇ ਸੁਣਦਾ। ਸਕੂਲ ਦੇ ਬੱਚੇ ਕਹਿੰਦੇ ਨਾ ਸਾਡੀ ਤਾਂ ਨਹੀਂ ਸੁਣਦਾ, ਜਿਹੜੀਆਂ ਅਸੀਂ ਕਰ ਰਹੇ ਹਾਂ ਸਾਡੇ ਤਾਂ ਕਿਸੇ ਨੇ ਮੰਨੀ ਨਹੀਂ। ਸਾਰੇ ਟੀਚਰ ਰੋਜ਼ ਆ ਜਾਂਦੇ ਨੇ ਕਹਿੰਦੇ ਇੱਥੇ। ਸੋ ਉਸ ਵੇਲੇ ਨਹੀਂ ਲੱਗਦਾ ਹੁੰਦਾ ਕਿ ਅਸੀਂ ਸ਼ਾਇਦ ਅਸੀਂ ਖੇਡਣਾ ਹੈ, ਅਸੀਂ ਸ਼ਰਾਰਤਾਂ ਕਰਨੀਆਂ, ਉਸ ਵੇਲੇ ਤਾਂ ਹੀ ਲੱਗਦਾ ਹੁੰਦਾ, ਉਮਰ ਦਾ ਤਕਾਜ਼ਾ ਹੁੰਦਾ। ਬਾਅਦ ਦੇ ਵਿੱਚ ਜਦੋਂ ਤੁਸੀਂ ਕੋਈ ਬਣ ਜਾਂਦੇ ਹੋ ਤਾਂ ਉਹੀ ਟੀਚਰ ਤੁਹਾਨੂੰ ਕਿਸੇ ਬਾਜ਼ਾਰ 'ਚ ਮਿਲਦਾ ਤਾਂ ਫਿਰ ਉਦੋਂ ਸਿੱਧੇ ਹੱਥ ਪੈਰਾਂ ਨੂੰ ਜਾਂਦੇ ਆ ਵੀ ਤੁਹਾਡੇ ਕਰਕੇ ਹੋ ਗਿਆ ਜੀ ਕੰਮ। ਮੇਰੇ ਟੀਚਰ ਮੈਨੂੰ ਮਿਲਦੇ ਰਹਿੰਦੇ, ਮੇਰੇ ਟੀਚਰ ਮੇਰੇ ਕਾਲਜ ਦੇ ਪ੍ਰੋਫੈਸਰ ਸਾਹਿਬਾਨ ਮਿਲਦੇ ਰਹਿੰਦੇ ਆ। ਦੇਖੋ ਕੱਲ ਨੂੰ ਤੁਸੀਂ ਹੁਣ ਸਕੂਲਾਂ 'ਚ ਜਾਓਗੇ, ਤੁਹਾਡੇ ਪੜ੍ਹਾਏ ਹੋਏ ਬੱਚੇ ਵਕੀਲ ਬਣਨਗੇ, ਅਫਸਰ ਬਣਨਗੇ, ਕੀ ਕੀ ਅਹੁਦਿਆਂ ਤੇ ਪਹੁੰਚਣਗੇ। ਜਦੋਂ ਕੋਈ ਦਰਖਤ ਛਾਂ ਤੇ ਫਲ ਦੇਣ ਲੱਗ ਜੇ ਤਾਂ ਸਮਝੋ ਉਹਦੇ ਸਭ ਤੋਂ ਵੱਧ ਉਹਦੀ ਖੁਸ਼ੀ ਜਿਹੜੀ ਹੈ ਉਹ ਉਹਦੇ ਮਾਲੀ ਨੂੰ ਹੁੰਦੀ ਹੈ ਕਿ ਮੈਂ ਇਹ ਦਰਖਤ ਸਿੰਜਿਆ ਹੋਇਆ, ਮੈਂ ਲਾਇਆ ਹੋਇਆ ਬੂਟਾ ਇਹ। ਸੋ ਤੁਸੀਂ ਪਤਾ ਹੀ ਨਹੀਂ ਕਿੰਨੇ ਬੂਟੇ ਲਾਓਗੇ ਹੁਣ Punjab 'ਚ, ਜਿਨ੍ਹਾਂ ਨੇ ਛਾਂ ਦੇਣੀ ਹੈ, ਜਿਨ੍ਹਾਂ ਨੇ ਫਲ ਦੇਣੇ ਨੇ। ਸੋ ਕੌਮ ਦੇ ਨਿਰਮਾਤਾ ਤਾਈਓ ਕਿਹਾ ਜਾਂਦਾ ਨਾ, ਨੇਸ਼ਨ ਬਿਲਡਰਸ। ਸੋ ਇਸ ਕਰਕੇ ਮੈਨੂੰ ਅੱਜ ਬੜੀ ਖੁਸ਼ੀ ਹੈ ਕਿ 951 ਦੇ ਕਰੀਬ ਅੱਜ ਨਵੇਂ ਟੀਚਰ ਸਕੂਲਾਂ 'ਚ ਜਾਣਗੇ। ਤੁਹਾਡਾ ਜਿਸ ਤਰ੍ਹਾਂ ਦੱਸਿਆ ਕਿ ਚੌਥੀ ਨੌਕਰੀ ਹੈ, ਪਰ ਟੀਚਿੰਗ ਪ੍ਰੋਫੈਸ਼ਨ ਜਿਹੜਾ ਸੀ ਉਹ ਮੇਰਾ ਜਨੂਨ ਸੀ ਵੀ ਮਾਸਟਰ ਬਣਨਾ, ਟੀਚਰ ਬਣਨਾ। ਬੜੀ ਵੱਡੀ ਗੱਲ ਹੈ ਜੀ ਇਹ, ਕਿਸੇ ਨੂੰ ਦਾਨ, ਵਿੱਦਿਆ ਦਾ ਦਾਨ ਦੇਣਾ ਹੈ, ਦਾਨ ਹੈ ਇਹ। ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਸੋ ਸਕੂਲ ਅੱਛੇ ਤੁਹਾਨੂੰ ਮਿਲਣ, ਸਕੂਲਾਂ 'ਚ ਐਟਮੋਸਫੀਅਰ ਅੱਛਾ ਮਿਲੇ, ਇਹਦਾ ਪ੍ਰਬੰਧ ਅਸੀਂ ਕਰ ਰਹੇ ਹਾਂ ਤੇ ਕਰੀ ਜਾਂਦੇ ਹਾਂ ਰੋਜ਼। ਟੀਚਰ, ਕਿਉਂਕਿ ਮੈਂ ਖੁਦ ਸਰਕਾਰੀ ਸਕੂਲਾਂ 'ਚ ਪੜ੍ਹਿਆ ਹੋਇਆ, ਸਰਕਾਰੀ ਸਕੂਲ ਦੇ ਟੀਚਰਾਂ 'ਚ ਕੋਈ ਕਮੀ ਨਹੀਂ ਜੀ, ਕੋਈ ਟੈਲੈਂਟ ਦੀ ਕਮੀ ਨਹੀਂ, ਮੱਚ ਬੈਟਰ ਟੈਲੈਂਟ ਹੈ ਪ੍ਰਾਈਵੇਟ ਵਾਲਿਆਂ ਨਾਲੋਂ, ਪਰ ਮਾਹੌਲ ਨਹੀਂ ਹੈਗਾ ਜੀ ਉੱਥੇ। ਬੱਚਿਆਂ ਨੂੰ ਬੈਠਣ ਨੂੰ ਜਗ੍ਹਾ ਨਹੀਂ ਹੈਗੀ, ਬਾਥਰੂਮ ਨਹੀਂ ਹੈਗੇ, ਪੱਖਾ ਖੜ ਗਿਆ ਜੀ, ਉਹ ਹੋਰ ਆ, ਮਤਲਬ ਟੀਚਰ ਜਿਹੜਾ ਹੈ ਉਹਦਾ ਧਿਆਨ ਟੀਚਿੰਗ ਤੋਂ ਬਿਨਾਂ ਬਾਕੀ ਹੋਰ ਚੀਜ਼ਾਂ ਵੱਲ ਰਹਿੰਦਾ ਸੀ। ਹੈਡਮਾਸਟਰ ਕਿਉਂਕਿ ਮੇਰੇ ਡੈਡੀ ਹੈਡਮਾਸਟਰ ਸੀ, ਉਹਨਾਂ ਦਾ ਧਿਆਨ ਆ ਪੱਖਾ ਖੜ ਗਿਆ ਜੀ, ਆ ਬਾਥਰੂਮ ਦੀ ਟੂਟੀ ਖਰਾਬ ਹੋ ਗਈ ਜੀ, ਹਨਾ। ਉਹਨਾਂ ਦਾ ਧਿਆਨ ਟੀਚਿੰਗ ਵੱਲ ਜਾਂ ਆਪਣੇ ਸਕੂਲ ਦੀ ਸੁਪਰਵਿਜ਼ਨ ਵੱਲ ਚਾਹੀਦਾ ਸੀ, ਜੋ ਕਿ ਅਸੀਂ ਅੱਜ ਪ੍ਰੋਵਾਈਡ ਕਰਵਾਤਾ। ਕੈਂਪਸ ਮੈਨੇਜਰ ਦਾ ਮਤਲਬ ਹੈ ਉਹ ਸਕੂਲ ਦਾ ਬਾਕੀ ਦਾ ਸਾਰਾ ਕੰਮ ਦੇਖੂਗਾ, ਟੀਚਰ ਦਾ ਕੰਮ ਸਿਰਫ ਪੜ੍ਹਾਈ ਵਾਲਾ ਪਾਸਾ ਦੇਖਣਾ ਬਸ। ਨਹੀਂ ਤਾਂ ਵੋਟਾਂ ਵੀ ਤੁਹਾਡੇ ਤੋਂ ਪਾਉਂਦੇ ਆ, ਵੋਟਾਂ ਗਿਣਨ ਨੂੰ ਵੀ ਤੁਸੀਂ ਹੁੰਨੇ ਹੋ। ਆ ਜਨਸੰਖਿਆ ਸੈਂਸਸ ਕਰਨਗੇ, ਚਲੋ ਮਾਸਟਰ ਹੁਣ 26 ਚ ਕਹਿੰਦੇ ਨੇ ਇਹ ਕਰਾਉਣ ਨੂੰ ਸੈਂਸਸ। ਮੈਂ ਤਾਂ ਕਹਿਤਾ ਉਹਨਾਂ ਨੂੰ, ਜਵਾਬ ਦਿੱਤਾ, ਮੈਂ ਕਿਹਾ ਮੈਂ ਨਹੀਂ ਇੱਕ ਵੀ ਟੀਚਰ ਦੇਣਾ ਤੁਹਾਨੂੰ। ਮੈਂ ਕਿਹਾ ਵੀ ਤੁਸੀਂ ਐਂ ਕਰੋ, ਮੈਂ ਕਿਹਾ ਮੈਂ ਤੁਹਾਨੂੰ MA ਪੜ੍ਹੇ ਹੋਏ, MPhil ਪੜ੍ਹੇ ਲਿਖੇ ਬੱਚੇ ਮੈਂ ਤੁਹਾਨੂੰ, ਜਿਨ੍ਹਾਂ ਨੂੰ ਹਜੇ ਨੌਕਰੀਆਂ ਨਹੀਂ ਮਿਲੀਆਂ, ਮੈਂ ਤੁਹਾਨੂੰ ਉਹ ਦਿੰਨਾ, ਜਾਂ ਪੜ੍ਹ ਰਹੇ ਨੇ ਹਜੇ, ਉਹਨਾਂ ਨੂੰ 2 ਮਹੀਨੇ ਟ੍ਰੇਨਿੰਗ ਦਿਓ ਤੇ ਉਹਨਾਂ ਨੂੰ ਹਾਇਰ ਕਰੋ। 4 ਮਹੀਨੇ 5 ਮਹੀਨੇ ਜਿੰਨਾ ਵੀ ਤੁਹਾਡਾ ਹੈਗਾ ਜਨਸੰਖਿਆ ਦਾ, ਤੁਸੀਂ ਉਹਨਾਂ ਤੋਂ ਕਰਵਾਓ ਤੇ ਉਹਨਾਂ ਨੂੰ ਇੱਕ ਪ੍ਰਸ਼ੰਸਾ ਪੱਤਰ ਜਾਂ ਸਰਟੀਫਿਕੇਟ ਵੀ ਦਿਓ ਤੇ ਉਹਨਾਂ ਦਾ ਰੈਜ਼ਮੇ ਜਿਹੜਾ ਉਹ ਵੀ ਬਹੁਤ ਵੱਧ ਜਾਊਗਾ ਕਿ ਦੁਨੀਆ ਦੇ ਸਭ ਤੋਂ ਵੱਧ ਪਾਪੂਲੇਸ਼ਨ ਜਾਂ ਸਭ ਤੋਂ ਵੱਡੀ ਡੈਮੋਕ੍ਰੇਸੀ ਦੇ ਵਿੱਚ ਅਸੀਂ ਸੈਂਸਸ ਕੀਤਾ ਹੋਇਆ ਹੈ। ਮੈਂ ਕਿਹਾ ਤੁਸੀਂ ਮੈਥੋਂ ਟੀਚਰ ਮੰਗੀ ਜਾਓਗੇ 4 ਮਹੀਨੇ ਵਾਸਤੇ, ਮੈਂ ਸਕੂਲਾਂ 'ਚ ਕੀ ਕਰੂੰਗਾ ਫਿਰ? ਔਰ ਇਹ ਸ਼ਾਇਦ ਇਸ ਗੱਲ ਨਾਲ ਸਹਿਮਤ ਵੀ ਹੋ ਗਏ ਉਹ, ਤੇ ਸ਼ਾਇਦ 2-3 ਰਾਜਾਂ ਨੇ ਹੋਰ ਜਵਾਬ ਦਿੱਤਾ ਵੀ ਅਸੀਂ ਵੀ ਨਹੀਂ ਦਿੰਦੇ। ਉਹ ਕਹਿੰਦੇ ਬੜਾ ਪੰਗਾ, ਕਹਿੰਦੇ ਇਹ ਭੜਕਾਉਂਦਾ Bhagwantmann ਸਾਰਿਆਂ ਨੂੰ। ਮੈਂ ਕਿਹਾ ਭੜਕਾਉਂਦਾ ਨਹੀਂ ਉਹ, ਮੈਂ ਪੜਾਉਣਾ। ਸੋ ਇਸ ਕਰਕੇ ਕਿਉਂਕਿ ਦੇਖੋ ਜਿਸ ਪ੍ਰੋਫੈਸ਼ਨ ਵਾਸਤੇ ਤੁਸੀਂ ਚੁਣੇ ਗਏ ਹੋ ਤੁਹਾਡੇ ਤੋਂ ਉਹ ਕੰਮ ਲੈਣਾ ਚਾਹੀਦਾ, ਜਿਹੜਾ ਟੈਲੈਂਟ ਤੁਹਾਡੇ ਕੋਲ ਹੈਗਾ ਉਹ ਲੈਣਾ ਚਾਹੀਦਾ। ਤੇ ਤੁਹਾਨੂੰ ਜੇ ਟੀਚਰ ਨੂੰ ਹੀ ਆਪਣੇ ਫਿਊਚਰ ਦੀ ਚਿੰਤਾ ਹੋਊਗੀ, ਮੇਰੀ ਤਨਖਾਹ ਨਹੀਂ ਵੱਧਦੀ, ਮੈਂ ਕੀ ਕਰੂੰਗਾ, ਜਿਵੇਂ ਹੀਰੋ ਵਾਲਾ ਮੁੰਡਾ ਕਹਿੰਦਾ ਸੀ ਮੈਂ ਛੱਡਤਾ ਸੀ ਉਮੀਦ ਹੈ ਵੀ 6000 ਚ ਕੀ ਬਣੂਗਾ, ਛੱਡ ਪਰੇ, ਅਗਲੇ ਜੁਲਾਈ ਤੋਂ ਬਾਅਦ ਛੱਡ ਦਾਂਗੇ, ਹਨਾ। ਤੇ ਮਤਲਬ ਜੇ ਟੀਚਰ ਨੂੰ ਹੀ ਆਪਣੇ ਫਿਊਚਰ ਦੀ ਚਿੰਤਾ ਹੈ, ਫਿਰ ਉਹਨੇ ਆਪਣੇ ਬੱਚਿਆਂ ਦਾ ਫਿਊਚਰ ਕਿਵੇਂ ਬਣਾਉਣਾ ਹੈ? ਉਹਦਾ ਆਪ ਮਤਲਬ ਪਹਿਲਾਂ ਕੀ ਸੀਗਾ, ਸਕੂਲ ਖਾਲੀ ਸੀ, ਸਕੂਲ ਦੇ ਸਾਹਮਣੇ ਜਿਹੜੀ ਟੈਂਕੀ ਸੀ ਉਹ ਭਰੀ ਹੋਈ ਸੀ ਟੀਚਰਾਂ ਨਾਲ। ਮੈਂ ਕਿਹਾ ਇਹਨਾਂ ਨੂੰ ਥੱਲੇ ਲਾਹ ਕੇ ਸਕੂਲ 'ਚ ਵਾੜ ਲਓ ਯਾਰ, ਇਹ 'ਚ ਕਿਹੜੀ ਗੱਲ ਹੈ। ਨਾ ਜੀ, ਉਹਨਾਂ ਨੂੰ ਧਿਆਨ ਨਹੀਂ ਦਿੱਤਾ। ਉਹ ਸਰਕਾਰੀ 'ਚ ਪੜ੍ਹੇ ਹੀ ਨਹੀਂ ਸੀ ਨਾ, ਉਹ ਤਾਂ ਪਹਾੜਾਂ ਵਾਲੇ ਨੇ ਜੀ, ਕੋਈ ਇੱਧਰੋਂ ਦੂਨ ਵਾਲਾ, ਕੋਈ ਸਨਾਵਰ ਵਾਲਾ, ਹਨਾ, ਕੋਈ ਉੱਥੇ ਸ਼ਿਮਲੇ ਵਾਲਾ, ਕੋਈ ਇੱਧਰੋਂ ਡਲਹੌਜੀ ਵਾਲਾ। ਉਹ ਤਾਂ ਪੜ੍ਹੇ ਹੀ ਨਹੀਂ ਇੱਥੇ, ਉਹਨੂੰ ਤਾਂ ਪਤਾ ਹੀ ਨਹੀਂ ਵੀ ਸਰਕਾਰੀ ਸਕੂਲਾਂ ਦੀ ਪੜ੍ਹਾਈ ਕੀ ਹੁੰਦੀ ਹੈ ਜਾਂ ਸਰਕਾਰੀ ਸਕੂਲਾਂ ਦੇ ਟੀਚਰਾਂ ਨੂੰ ਦਿੱਕਤਾਂ ਕੀ ਹੁੰਦੀਆਂ ਨੇ, ਉਹਨੂੰ ਤਾਂ ਪਤਾ ਹੀ ਨਹੀਂ। ਉਹ ਤਾਂ ਸਿੱਧੇ ਹੋਸਟਲ ਚੋਂ ਕਲਾਸ 'ਚ, ਕਲਾਸ ਚੋਂ ਹੋਸਟਲ 'ਚ, ਬਸ। ਮਾਤਾ ਪਿਤਾ ਅਮੀਰ, ਹਰ ਹਫਤੇ ਗੱਡੀਆਂ ਆ ਗਈਆਂ ਨਵੀਆਂ, ਚਲੋ ਵੀਕਐਂਡ ਆ ਗਿਆ, ਵਾਓ ਚਲੋ ਫਨ ਕਰੋ, ਚਲੋ ਜੀ। ਸਾਡਾ ਕਿਹੜਾ ਵੀਕਐਂਡ, ਘਰੇ ਜਾਂਦਿਆਂ ਨੂੰ ਮੱਝਾਂ ਛੱਡ ਦਿੰਦੇ ਸੀ, ਉਹ ਗਈਆਂ, ਚੱਲ ਚੱਲ ਉਹਦੇ ਮਗਰ ਹੀ ਚੱਲ, ਸਿੱਧਾ ਹੀ ਖੇਤ ਹੈਂ। ਪਹਿਲੀ ਛੱਡ ਦਿੰਦੇ ਸੀ ਮੱਝਾਂ ਵੀ ਆਉਣਗੇ, ਜਵਾਬ ਨਹੀਂ ਦੇ ਸਕਦੇ, ਉਹ ਜਾਂਦੀਆਂ ਨੇ, ਛੇਤੀ ਕਰ ਕੇ ਚੱਲ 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 ਸ਼ਾਬਾਸ਼, ਵੀ ਅਸੀਂ ਹੋਮਵਰਕ ਵੀ ਕਰਨਾ ਇਹ ਉਹ ਨਾ। ਸੋ ਮੈਂ ਤਾਂ ਇਹ ਕਹਿਣਾ ਹੁੰਦਾ ਕਿ ਇਹ ਵੀ ਸ਼ੁਕਰ ਹੈ ਕਿ ਸਾਨੂੰ ਉਹਨਾਂ ਸਕੂਲਾਂ 'ਚ ਪੜ੍ਹਨ ਦਾ ਮੌਕਾ ਮਿਲ ਗਿਆ ਜਿੱਥੋਂ ਜਮਾਂ ਜ਼ਿੰਦਗੀ ਜ਼ੀਰੋ ਤੋਂ ਸ਼ੁਰੂ ਹੁੰਦੀ ਹੈ। ਮਤਲਬ ਕਨਵੈਂਟੇਰੀਅਨ ਤੇ ਸਰਕਾਰੀਅਨ ਦਾ ਇਹੀ ਫਰਕ ਹੈ ਬਸ, ਵੀ ਜਿਹੜੇ ਸਰਕਾਰੀ ਸਕੂਲ ਨੇ ਨਾ, ਉਹ ਪਰਸਨੈਲਿਟੀ ਡਿਵੈਲਪਮੈਂਟ 'ਚ ਬਹੁਤ ਯੋਗਦਾਨ ਪਾਉਂਦੇ ਆ ਜੀ। ਮੈਂ ਕਹਿਤਾ ਇੱਕ ਵਾਰੀ ਕਿਤੇ, ਪੱਤਰਕਾਰ ਕਹਿੰਦੇ ਜੀ ਕਿਵੇਂ? ਮੈਂ ਕਿਹਾ ਸਭ ਤੋਂ ਪਹਿਲਾਂ ਤਾਂ ਸਰਕਾਰੀ ਸਕੂਲ ਜਿਹੜੇ ਨੇ ਉਹ ਤੁਹਾਨੂੰ ਡਿਸੀਜਨ ਮੇਕਰ ਬਣਾਉਂਦੇ ਆ, ਵੀ ਫੈਸਲਾ ਲੈਣ ਦੀ ਕਪੈਸਿਟੀ ਤੁਹਾਡੇ ਚ ਆਉਂਦੀ ਹੈ। ਕਹਿੰਦੇ ਕਿਵੇਂ ਜੀ? ਮੈਂ ਕਿਹਾ ਜੀ ਮਤਲਬ ਵੀ ਸਭ ਤੋਂ ਪਹਿਲਾਂ ਤਾਂ ਇਹੀ ਹੁੰਦਾ ਵੀ ਘਰੋਂ ਅਸੀਂ ਚੱਲ ਪਏ ਸਕੂਲ ਨੂੰ, ਬਾਅਦ ਚ ਰਾਹ ਚ ਫੈਸਲਾ ਕਰਨਾ ਹੁੰਦਾ ਵੀ ਘਰੋਂ ਤਾਂ ਚੱਲ ਚੱਲ ਪਏ, ਸਕੂਲ ਜਾਣਾ ਹੈ ਜਾਂ ਨਾ ਅੱਜ। ਉਹ ਪਤਾ ਕੀ ਫੈਸਲਾ ਲੈਣਾ ਡਿਸੀਜਨ ਮੇਕਿੰਗ ਹੈ ਜੀ। ਸਕੂਲ ਚੋਂ ਕਿਹੜਾ ਫੋਨ ਆਉਂਦਾ ਘਰੇ ਵੀ ਤੁਹਾਡਾ ਬੱਚਾ ਨਹੀਂ ਆਇਆ? ਪ੍ਰਾਈਵੇਟ ਚੋਂ ਘਰੇ ਫੋਨ ਆਉਂਦਾ ਤੁਹਾਡਾ ਬੱਚਾ ਨਹੀਂ ਆਇਆ ਅੱਜ। ਚਲੋ ਫਿਰ ਫੈਸਲਾ ਲੈ ਲਿਆ, ਚੱਲ ਚੱਲ ਚਲੇ ਚੱਲਦੇ ਹਾਂ। ਫਿਰ ਅੱਗੇ ਜਾ ਕੇ ਫਿਰ ਫੈਸਲਾ ਲੈਣਾ ਵੀ ਭੱਜਣਾ ਅੱਧੀ ਛੁੱਟੀ ਵੇਲੇ ਹੈ ਜਾਂ ਅੱਠਵੇਂ ਪੀਰੀਅਡ 'ਚ ਭੱਜੀਏ, ਬੜਾ ਵੱਡਾ ਫੈਸਲਾ ਹੈ। ਫਿਰ ਤੁਹਾਨੂੰ ਇਹ ਥੋੜਾ ਜਿਹਾ ਮਤਲਬ ਪੋਲਿਟਿਕਸ ਜਾਂ ਰਾਜਨੀਤੀ ਵੀ ਜਿਹੜੀ ਹੈ ਉਹਦੀ ਵੀ ਥੋੜੀ ਸਿੱਖਿਆ ਜਿਹੜੀ ਹੈ ਸਰਕਾਰੀ ਸਕੂਲਾਂ ਚੋਂ ਮਿਲਦੀ ਹੈ, ਵੀ ਭੱਜਣਾ ਇਕੱਲੇ ਨੇ ਜਾਂ ਪੰਜ ਸੱਤ ਨਾਲ ਰੱਖ ਲਈਏ, ਗਰੁੱਪ ਜਿਹਾ ਬਣਾ ਲਈਏ ਇੱਕ, ਹੈਨਾ? ਸੋ ਫਿਰ ਇੱਕ ਹੋਰ ਵੀ ਸਿੱਖਿਆ ਮਿਲਦੀ ਹੈ ਵੀ ਸਾਰੀ ਛੁੱਟੀ ਵੇਲੇ ਕੁੱਟਣਾ ਕਿਹਨੂੰ ਹੈ, ਫਿਰ ਇਹ ਵੀ ਦੇਖਣਾ ਵੀ ਉਹਦੇ ਕੋਲੇ ਕਿੰਨੇ ਬੰਦੇ ਨੇ ਜਿਹਨੂੰ ਕੁੱਟਣਾ, ਜੇ ਉਹਦੇ ਵੱਧ ਨੇ ਫਿਰ ਇਹ ਵੀ ਦੇਖਣਾ ਭੱਜਣਾ ਕਿੱਧਰ ਦੀ ਹੈ। ਬੜੀ ਪਰਸਨੈਲਿਟੀ ਡਿਵੈਲਪਮੈਂਟ ਸਰਕਾਰੀ ਸਕੂਲਾਂ 'ਚ ਹੁੰਦੀ ਹੈ ਨਾ। ਸੋ ਇਹ ਕੰਮ ਉਹਨਾਂ ਕੋਲੇ ਨਹੀਂ ਹੈਗਾ। ਤਾਈਓ ਤਾਂ ਪਤਾ ਕੀ ਹੈ, ਤਾਂ ਹੀ ਤਾਂ ਉਹਨਾਂ ਨੂੰ ਭਾਸ਼ਣ ਨਹੀਂ ਦੇਣੇ ਆਉਂਦੇ। ਆਪਦੇ ਸਕੇ ਪਿਓ ਨੂੰ ਕਹਿੰਦੇ ਨੇ ਮੇਰੇ ਪਿਤਾ ਸਮਾਨ ਹੈ, ਪਿਓ ਨੂੰ ਉੱਠ ਕੇ ਕਹਿਣਾ ਪੈਂਦਾ ਸਮਾਨ ਨਹੀਂ ਓਏ ਪਿਤਾ ਹੀ ਆ। ਜੋ ਪਤਾ ਹੀ ਨਹੀਂ, ਜਦੋਂ ਪੜ੍ਹਿਆ ਹੀ ਨਹੀਂ ਹੈ ਕੁਝ। ਉਹ ਅਕਲ ਬਦਾਮ ਖਾ ਕੇ ਨਹੀਂ ਆਉਂਦੀ, ਅਕਲ ਧੱਕੇ ਖਾ ਕੇ ਆਉਂਦੀ ਹੈ। Experience makes a perfect man. ਤੁਹਾਨੂੰ ਤਜਰਬਾ ਬਣਾਉਂਦਾ ਜੀ। ਦੁੱਖ ਜਿਹੜੇ ਨੇ ਥੋੜੇ ਸਮੇਂ ਲਈ ਬਹੁਤ ਲੱਗਦਾ ਹੈ ਕਸ਼ਟਦਾਇਕ ਹੈ, ਪਰ ਜਿਹੜੇ ਦੁੱਖ ਨੇ ਉਹ ਤੁਹਾਨੂੰ ਭੱਠੀ ਦੇ ਵਿੱਚ ਦੀ ਕੱਢ ਦਿੰਦੇ ਆ। ਦੁੱਖ ਤੋਂ ਬਾਅਦ ਜਿਹੜਾ ਸੁੱਖ ਆਉਂਦਾ ਉਹਦਾ ਆਨੰਦ ਹੀ ਹੋਰ ਹੈ। ਸੋਨਾ ਦੇਖ ਲੈਂਦੇ ਆਪਾਂ ਸੁਨਿਆਰੇ ਦੀ ਹੱਟੀ ਤੇ, ਬਹੁਤ ਸ਼ਾਨਦਾਰ ਗਹਿਣੇ ਬਣੇ ਪਏ ਹੁੰਦੇ ਨੇ, ਚਮਕਦਾ, ਪਰ ਆਪਾਂ ਕਦੇ ਨਹੀਂ ਦੇਖਿਆ ਕਿ ਕਿੰਨੀਆਂ ਭੱਠੀਆਂ ਵਿੱਚ ਦੀ ਨਿਕਲ ਕੇ ਆਇਆ ਇਹ। ਹਾਂ, ਇੱਕ ਹੋਰ ਮੈਂ ਕਹਿਣਾ ਚਾਹੂੰਗਾ ਕਿ ਜਿਹੜੇ ਸੁਨਿਆਰੇ ਹੈ ਉਹ ਸੋਨੇ ਦੇ ਬਹੁਤ ਵਧੀਆ ਗਹਿਣੇ ਬਣਾ ਲੈਂਦੇ ਆ, ਫੂਕਾਂ ਮਾਰ ਕੇ, ਛੋਟੀ ਜਿਹੀਆਂ ਥੋੜੀ ਥੋੜੀਆਂ ਮਾਰ ਕੇ ਸੋਨੇ ਦੇ ਬਹੁਤ ਵਧੀਆ ਗਹਿਣੇ ਬਣਾ ਲੈਂਦੇ ਆ, ਪਰ ਉਹ ਪਿੱਤਲ ਜਾਂ ਚਾਂਦੀ ਨੂੰ ਸੋਨਾ ਨਹੀਂ ਬਣਾ ਸਕਦੇ। ਸੋ ਜਿਹੜਾ ਉਹਨਾਂ ਕੋਲੇ ਆਉਣਾ ਚਾਹੀਦਾ ਤਾਂ ਮਤਲਬ ਸੋਨਾ ਤਾਂ ਹੋਣਾ ਹੀ ਚਾਹੀਦਾ। ਸੋ ਤੁਹਾਡਾ ਹਰ ਬੱਚਾ ਫਸਟ ਨਹੀਂ ਆਊਗਾ, ਜਿਹੜੇ ਜਿਹੜੇ ਸੋਨਾ ਨੇ ਉਹਨਾਂ ਦੇ ਤੁਸੀਂ ਗਹਿਣੇ ਬਣਾ ਲਓਗੇ। ਇਹ ਤੁਹਾਡੇ ਕੋਲ ਕਲਾ ਹੈਗੀ ਟੀਚਿੰਗ ਦੀ। ਕੋਈ ਖੇਡਾਂ ਵੱਲ ਜਾਊਗਾ, ਕੋਈ ਸਾਇੰਸ ਵੱਲ ਜਾਊਗਾ, ਕੋਈ ਜਿਹੜਾ ਲਿਖਾਰੀ ਬਣੂਗਾ, ਕੋਈ ਕਵਿਤਾਵਾਂ ਲਿਖੂਗਾ, ਕੋਈ ਕੁਝ। ਐਪਰੀਸ਼ੀਏਟ ਕਰੋ ਉਹਨਾਂ ਦੀ ਕਲਾ ਨੂੰ। ਸਕੂਲ ਆਫ ਐਮੀਨੈਂਸ ਇਹੀ ਹੈ। ਧੱਕੇ ਨਾਲ ਹੀ ਤਾਂ ਆਪਣੇ ਤਾਂ ਧੱਕੇ ਨਾਲ ਪੜਾਉਂਦੇ ਨਾ, ਆਹ ਪੜ੍ਹ। ਮਾਂ ਪਿਓ ਨਾ ਜਿਹੜਾ ਆਪ ਨਹੀਂ ਹੋਇਆ ਹੁਣ ਤੋਂ ਹੋਇਆ ਹੁੰਦਾ ਉਹ ਕਰਾਉਂਦੇ ਜਵਾਕ ਤੋਂ, ਤੂੰ ਆਹ ਕਰ। ਜਵਾਕ ਦਾ ਇੰਟਰਸਟ ਕਿਤੇ ਹੋਰ ਹੁੰਦਾ ਜੀ। ਸੋ ਇਸ ਕਰਕੇ ਬੱਚੇ ਦੇ ਇੰਟਰਸਟ ਨੂੰ ਧਿਆਨ 'ਚ ਰੱਖਦੇ ਹੋਏ ਤੁਸੀਂ ਵੀ, ਤੁਹਾਡਾ ਵੀ, ਕਿਉਂਕਿ ਹੁਣ ਪੇਰੈਂਟ ਟੀਚਰ ਮੀਟਿੰਗਾਂ ਵੀ ਹੋਣ ਲੱਗ ਗਈਆਂ, ਤੁਸੀਂ ਵੀ ਮਾਪਿਆਂ ਨੂੰ ਇਹ ਕਹੋ ਕਿ ਬੱਚੇ ਦਾ ਧਿਆਨ ਇੱਧਰਲੇ ਪਾਸੇ ਜ਼ਿਆਦਾ ਹੈ, ਇੱਧਰ ਕਾਮਯਾਬ ਹੋ ਸਕਦਾ। ਅੱਜ ਕੱਲ੍ਹ ਤਾਂ ਕਿੰਨਾ ਦੁਨੀਆ ਖੁੱਲ੍ਹ ਗਈ, ਅੱਜ ਕੱਲ੍ਹ ਕੋਈ ਇਕੱਲਾ ਡਾਕਟਰ ਤੇ ਪਾਇਲਟ ਤੇ ਇੰਜੀਨੀਅਰ ਥੋੜ੍ਹੀ ਰਹਿ ਗਏ, ਪੂਰੀ ਦੁਨੀਆ ਖੁੱਲ੍ਹ ਗਈ, ਬੜੇ ਕਰੀਅਰ ਆ ਗਏ ਅੱਜ ਕੱਲ੍ਹ, ਬੜੀ ਫੀਲਡ ਆ ਗਏ ਜਿੱਥੇ ਕਰੀਅਰ ਬਣ ਸਕਦੇ। ਸੋ ਇਹੀ ਮੈਂ ਤੁਹਾਨੂੰ ਕਹੂੰਗਾ, ਜੇ ਅੱਜ ਤੁਹਾਨੂੰ ਬਿਨਾਂ ਸਿਫਾਰਿਸ਼ ਤੇ ਬਿਨਾਂ ਕਿਸੇ ਕਰਪਸ਼ਨ ਤੋਂ ਤੁਹਾਨੂੰ ਨੌਕਰੀ ਮਿਲ ਰਹੀ ਹੈ, ਇਹੀ ਸਿੱਖਿਆ ਤੁਸੀਂ ਅੱਗੇ ਆਪਣੇ ਬੱਚਿਆਂ ਨੂੰ ਦਿਓ ਕਿ ਭਾਈ ਜਿਹੜਾ ਇਮਾਨਦਾਰੀ ਦਾ ਆਨੰਦ ਹੈ ਉਹਦਾ ਕੋਈ ਗੱਲ ਹੀ ਹੋਰ ਹੁੰਦੀ ਹੈ। ਸੋ ਆ ਕਿਸੇ ਦਾ ਹੱਕ ਨਾ ਮਾਰੋ।
ਉਹ ਜਾਣਾ ਕਿਤੇ ਨਹੀਂ, ਜਾਣਾ ਸਾਰਿਆਂ ਨੇ ਇੱਕ ਥਾਂ ਹੀ ਹੈ, ਠੀਕ ਹੈ ਨਾ? ਉਹ ਅਲੱਗ ਗੱਲ ਹੈ, ਵਾਰੀ ਆਪੋ ਆਪਣੀ। ਸੋ ਕਈ ਵਾਰੀ ਪਹਿਲਾਂ ਚਲਾ ਜਾਂਦਾ, ਕੋਈ ਬਾਅਦ ਚਲਾ ਜਾਂਦਾ। ਜਾਣਾ ਤਾਂ ਹੈਗਾ ਹੀ ਹੈ, ਪਰ ਇਹ ਜੇ ਚਾਰ ਚੰਗੇ ਕੰਮ ਕਰ ਜਾਂਗੇ ਲੋਕ ਯਾਦ ਰੱਖ ਲੈਂਦੇ ਆ, ਨਹੀਂ ਤਾਂ ਲੋਕ ਭੁੱਲ ਜਾਂਦੇ ਆ। ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਕੌਣ ਆਇਆ ਸੀ। ਬੜੇ ਵੱਡੇ ਆਏ ਇੱਥੇ, ਤੁਰ ਗਏ। ਇੱਥੇ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਰਾ ਪਰਿਵਾਰ ਵੰਸ਼ ਜਿਹੜਾ ਉਹ ਕੌਮ ਤੋਂ ਵਾਰਤਾ। ਲੜਾਈਆਂ ਬਹੁਤ ਲੜੀਆਂ, ਲੜਾਈਆਂ ਸਾਰੀਆਂ ਮੁਗਲਾਂ ਨਾਲ ਸੀ। ਔਰੰਗਜ਼ੇਬ ਦਾ ਹੀ ਸੀ ਗਵਰਨਰ, ਉਹ ਜਿਹੜਾ ਸੂਬਾ ਸੀਗਾ ਆਪਣਾ ਸਰਹੰਦ ਵਾਲਾ, ਜਿਹਨੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਚਿਣਾਇਆ ਸੀ, ਤੇ ਉਹ ਪੌਣੇ ਇੰਡੀਆ ਦਾ ਮਾਲਕ ਸੀ, ਪੌਣੇ ਇੰਡੀਆ ਚ ਰਾਜ ਸੀ ਉਹਦਾ। ਗੁਰੂ ਸਾਹਿਬ ਆਹ ਇਲਾਕਾ ਸੀ ਆਪਣਾ। ਅੱਜ ਦੇਖੋ ਤੁਸੀਂ, ਅੱਜ ਉਧਰ ਤਾਂ ਹੋਲੇ ਮਹੱਲੇ ਵੀ ਲੱਗਦੇ ਆ, ਉਧਰ ਗੁਰਪੁਰਬ ਵੀ ਮਨਾਏ ਜਾਂਦੇ ਆ, ਉਧਰ ਫੋਟੋ ਵੀ ਘਰਾਂ 'ਚ ਹੈ, ਉਧਰ ਹਰ ਰੋਜ਼ ਅਰਦਾਸਾਂ 'ਚ ਨਾਮ ਲਿਆ ਜਾਂਦਾ ਹੈ, ਸਰਬੰਸਦਾਨੀ ਦਸ਼ਮੇਸ਼ ਪਿਤਾ ਹੈ। ਤੇ ਉਧਰ ਔਰੰਗਾਬਾਦ ਉਹਦੀ ਕਬਰ ਹੈ, ਉੱਥੇ ਕੋਈ ਦੀਵਾ ਕਰਨ ਵਾਲਾ ਨਹੀਂ ਹੈਗਾ ਜੀ, ਦੀਵਾ ਕਰਨ ਵਾਲਾ ਨਹੀਂ ਹੈਗਾ ਉੱਥੇ ਕੋਈ। ਸੋ ਇਹ ਚੰਗੇ ਜਾਂ ਲੋਕਾਂ ਦੇ ਹੱਕ ਦੇ ਵਿੱਚ ਖੜਨ ਦੇ ਇਹ ਨਤੀਜੇ ਹੈ। ਭਗਤ ਸਿੰਘ 23 ਸਾਲ ਦੀ ਉਮਰ 'ਚ ਫਾਂਸੀ ਚੜ੍ਹ ਗਏ ਸੀ। ਕਰਤਾਰ ਸਿੰਘ ਸਰਾਭੇ ਦਾ ਇਲਾਕਾ ਹੈ ਇਹ, ਨਾਲ ਹੀ ਸਰਾਭਾ ਪਿੰਡ ਹੈ। 19 ਸਾਲ ਦੀ ਉਮਰ 'ਚ ਪਾਇਲਟ ਬਣਨ ਗਏ ਸੀਗੇ ਬਰਕਲੇ ਯੂਨੀਵਰਸਿਟੀ 'ਚ, ਕੈਲੀਫੋਰਨੀਆ 'ਚ, ਉਸ ਵੇਲੇ ਤੇ 19 ਸਾਲ ਦੀ ਉਮਰ 'ਚ। ਪਰ ਯਾਦ ਅੱਜ ਵੀ ਬੁੱਤ ਲੱਗੇ ਨੇ ਯਾਦ ਦੁਨੀਆ ਭਰ। 19 ਸਾਲ 'ਚ ਹੀ ਰਹਿਣ, ਜਿੰਨੇ ਦੇਰ ਦੁਨੀਆ ਰਹੂਗੀ ਉਹ 19 ਸਾਲ ਦੇ ਰਹਿਣਗੇ, ਭਗਤ ਸਿੰਘ 23 ਸਾਲ ਦੇ ਰਹਿਣਗੇ ਔਰ ਦਿਲਾਂ 'ਚ ਵਸਦੇ ਰਹਿਣਗੇ। ਆਪਾਂ ਨੂੰ ਭੁੱਲ ਜਾਣਗੇ ਲੋਕ, ਆਏ ਗਏ ਆਏ ਗਏ। ਸੋ ਇਸ ਕਰਕੇ ਜੇ ਚੰਗੇ ਕੰਮ ਕਰ ਜਾਂਗੇ, ਚੰਗੇ ਕੌਮ ਦੀ ਆਪਣਾ ਜਿਹੜੀ ਸਿਰਜਣਾ ਕਰ ਜਾਂਗੇ, ਤਾਂ ਆਪਾਂ ਆਪਣਾ ਵੀ ਯਾਦ ਕਰ ਲਿਆ ਕਰਨਗੇ ਕਦੇ ਕਦੇ। ਵਿਆਹ ਹੁੰਦੇ ਸੀ ਉਦੋਂ, ਆਹ ਟੀਚਰ ਨੇ ਮੈਨੂੰ ਯਾਰ ਬੜਾ ਵਧੀਆ ਪੜ੍ਹਾਇਆ, ਆਹ ਮਾਸਟਰ ਯਾਰ ਸਾਨੂੰ ਬਹੁਤ ਸੋਹਣਾ ਗੱਲ ਕਹਿੰਦਾ ਸੀ, ਆਹ ਗੱਲ ਕਰਕੇ ਸਾਡੀ ਜ਼ਿੰਦਗੀ ਬਦਲ ਗਈ। ਕੀ ਪਤਾ ਕਿਹੜੀ ਗੱਲ ਤੇ ਕੋਈ ਕਿਸੇ ਦਾ ਕਰੀਅਰ ਬਦਲ ਜਾਏ। ਸੋ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਮੈਂ, ਕਿਉਂਕਿ ਤੁਸੀਂ ਤਾਂ ਸੋਚਦੇ ਹੋਵੋਗੇ ਸ਼ਾਇਦ ਮੁੱਖ ਮੰਤਰੀ ਦਾ ਨਜ਼ਾਰੇ ਹੀ ਹੁੰਦੇ ਨੇ, ਇੱਧਰ ਨੂੰ ਆਉਣਾ ਹੈ, ਇੱਧਰ ਨੂੰ ਜਾਣਾ ਹੈ, ਚਾਰੇ ਪਾਸੇ ਸਲੂਟ। ਕਦੇ ਨਾ ਤੁਸੀਂ ਮੇਰੇ ਨਾਲ ਜਾ ਕੇ ਦੇਖਿਓ, 2-3 ਦਿਨ ਰੱਖੂੰਗਾ ਮੈਂ, ਹੁਣ ਕਰਨ ਲੱਗਿਆ ਇਹ ਕੋਸ਼ਿਸ਼ ਵੀ ਹਰੇਕ ਜ਼ਿਲ੍ਹੇ ਤੋਂ ਦੋ ਤਿੰਨ ਬੰਦੇ ਲਿਆ ਕਰਾਂ ਨਾਲ ਮੈਂ, ਵੀ ਮੇਰੇ ਨਾਲ ਹੀ ਰਹਿਣ, ਵੀ ਕੀ ਕਿਵੇਂ ਕਿਵੇਂ ਹੁੰਦਾ ਹੈ, ਹਨਾ, ਕਿੱਥੇ ਕਿੱਥੇ ਜਾਈਦਾ। ਜਦੋਂ ਭੁੱਖੇ ਮਰੇ ਤੁਸੀਂ 3 ਘੰਟੇ ਬਾਅਦ ਜਵਾਬ ਦਿੰਦੇ ਦੇਖਿਓ ਵੀ ਮੈਂ ਨਾ ਭਾ ਤੇਰੇ ਨਾਲ ਕਿੱਥੇ ਜਾਈਏ ਯਾਰ ਹੁਣ, ਹੈਂ।
ਕੱਲ 3 ਦਿਨ ਪਹਿਲਾਂ ਵੀ ਲੁਧਿਆਣੇ ਸੀ, ਰਾਤ ਚੰਡੀਗੜ੍ਹ ਗਏ ਆ, ਸਵੇਰੇ ਫਾਈਲਾਂ ਸਾਈਨ ਕਰਕੇ ਮੀਟਿੰਗਾਂ ਕਰਕੇ ਇੱਥੇ ਆ ਗਏ। ਇੱਥੋਂ ਹੁਣ ਦਿੱਲੀ ਜਾਊਂਗਾ, ਕੱਲ ਨੂੰ ਦਿੱਲੀ ਆ, ਕੱਲ ਨੂੰ ਵਾਪਸ ਆਊਂਗਾ ਦਿੱਲੀ ਤੋਂ। ਪਰਸੋਂ ਨੂੰ ਆਪਣੇ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋ ਰਿਹਾ, ਰਾਜਪਾਲ ਸਾਹਿਬ ਦਾ ਭਾਸ਼ਣ ਹੈ 21 ਤਰੀਕ ਨੂੰ। 22 ਤਰੀਕ ਨੂੰ ਛੁੱਟੀ ਹੈ, 22 ਤਰੀਕ ਨੂੰ ਚੇਨਈ ਜਾਊਂਗਾ। ਆ ਜਿਹੜਾ ਕਰ ਰਹੇ ਨਾ ਹੁਣ ਕੋਸ਼ਿਸ਼ ਇਹ ਸਰਕਾਰ ਵਾਲੇ, ਸੈਂਟਰ ਵਾਲੇ, ਕਿ ਸੀਟਾਂ ਵਧਾ ਘਟਾ ਦੀ ਲੋਕ ਸਭਾ ਦੀਆਂ, ਉਹਦੇ ਬਾਰੇ ਮੀਟਿੰਗ ਹੈ CM Tamil Nadu ਤੇ ਦੋ ਚਾਰ ਹੋਰ CM ਜਿਹੜੇ ਨਾਨ BJP ਸਰਕਾਰਾਂ ਦੇ ਨੇ, ਉੱਥੇ ਜਾਊਂਗਾ। 22 ਨੂੰ ਹੀ ਵਾਪਸ ਆਊਂਗਾ। 23 ਤਰੀਕ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਦਾ ਸ਼ਹੀਦੀ ਦਿਵਸ ਹੈ, ਖਟਕੜ ਕਲਾਂ ਜਾਊਂਗਾ। 24 ਤਰੀਕ ਨੂੰ ਫੇਰ Punjab ਵਿਧਾਨ ਸਭਾ ਦਾ ਜਿਹੜਾ ਸੈਸ਼ਨ ਸ਼ੁਰੂ ਹੈ, ਉੱਥੇ 25 ਜਾਂ 26 ਨੂੰ, 25 ਨੂੰ ਸ਼ਾਇਦ ਇੱਥੇ ਲੁਧਿਆਣੇ ਇੱਥੇ ਕੁੜੀਆਂ ਦੇ ਕਾਲਜ 'ਚ ਮੇਰੇ ਖਿਆਲ 'ਚ ਕੋਈ ਫੰਕਸ਼ਨ ਹੈ। 26 ਨੂੰ ਬਜਟ ਪੇਸ਼ ਕਰਾਂਗੇ ਜੀ। 27 ਤੇ 28 ਨੂੰ ਬਜਟ ਤੇ ਡਿਬੇਟ ਹੋਊਗੀ, ਫਿਰ ਉਹ ਬਜਟ ਪਾਸ ਕੀਤਾ ਜਾਊਗਾ ਜੀ। ਸੋ 29 ਨੂੰ ਫੇਰ ਕੋਈ ਪ੍ਰੋਗਰਾਮ। ਸੋ ਤੁਸੀਂ ਕਦੇ ਆ ਕੇ ਦੇਖੋ ਸਾਡੇ ਨਾਲ। ਤੁਹਾਡਾ ਤਾਂ ਫੇਰ ਵੀ ਕੋਈ ਛੁੱਟੀ ਦਾ ਟਾਈਮ ਹੈ, ਕੋਈ ਸਕੂਲ ਲੱਗਣ ਦਾ ਵੀ ਟਾਈਮ ਹੈ, ਸਾਡਾ ਤਾਂ ਕੋਈ ਟਾਈਮ ਹੀ ਨਹੀਂ। ਰਾਤ ਕੀ ਪਤਾ ਰਾਤ ਨੂੰ 12 ਵਜੇ ਕਿਹਦਾ ਫੋਨ ਆ ਜਾਏ ਜੀ, ਕੀ ਹੋ ਜੇ। ਆਹ ਲਾਅ ਐਂਡ ਆਰਡਰ ਦੀ ਸਥਿਤੀ ਆ ਗਈ ਜੀ, ਇੱਥੇ ਆਹ ਹੋ ਗਿਆ ਜੀ, ਹਰ ਵਕਤ ਫੋਨ ਔਨ ਰੱਖਣਾ ਪੈਂਦਾ ਜੀ। ਕਦੇ ਵੀ ਕੋਈ ਐਮਰਜੈਂਸੀ ਦਾ ਡਿਸੀਜਨ ਲੈਣਾ, 3.5 ਕਰੋੜ ਲੋਕਾਂ ਦਾ ਕਸਟੋਡੀਅਨ ਬਣਨਾ ਸੌਖਾ ਨਹੀਂ ਹੈ ਜੀ। ਇੱਥੇ ਲੋਕਾਂ ਤੋਂ ਚਾਰ ਜੀਆਂ ਦਾ ਪਰਿਵਾਰ ਨਹੀਂ ਚੱਲਦਾ ਜੀ, ਉਹਦੇ ਚ ਦੋ ਦੋ ਧੜੇ ਬਣੇ ਬੈਠੇ ਹੁੰਦੇ ਨੇ, ਤਿੰਨ ਤਿੰਨ ਧੜੇ ਬੈਠੇ ਬਣੇ ਹੁੰਦੇ ਨੇ। ਪਰ ਇਹ ਵੀ ਪ੍ਰਮਾਤਮਾ ਉਹ ਕਹਿੰਦਾ ਨਾ, ਜਿਹੜਾ ਚੁੰਝ ਦਿੰਦਾ ਉਹ ਚੋਗਾ ਵੀ ਦਿੰਦਾ। ਸੋ ਜਿਹੜਾ ਕੋਈ ਜ਼ਿੰਮੇਵਾਰੀ ਦਿੰਦਾ ਉਹ ਨਾਲ ਫਿਰ ਜ਼ਿੰਮੇਵਾਰੀ ਨਿਭਾਉਣ ਦਾ ਹੌਸਲਾ ਤੇ ਸਮੱਤ ਵੀ ਦਿੰਦਾ। ਸਮੱਤ ਬਖਸ਼ੇ ਪਰਮਾਤਮਾ ਬਸ, ਇਹੀ ਅਰਦਾਸ ਕਰਦੇ ਹਾਂ। ਨਾ ਤਾਂ ਸੋਚਿਆ ਸੀ, ਇਸ ਪੰਜਾਬੀ ਭਵਨ 'ਚ ਬਹੁਤ ਸਾਰੇ ਸ਼ੋਅ ਕੀਤੇ ਹੋਏ ਮੈਂ ਇਸ ਪੰਜਾਬੀ ਭਵਨ 'ਚ, ਹਨਾ। ਮੈਂ ਜਦੋਂ ਅੰਦਰ ਆਇਆ, ਮੈਂ ਕਿਹਾ ਯਾਰ ਇੱਥੇ ਸ਼ੋਅ ਕਰਨ ਆਉਂਦੇ ਹੁੰਦੇ ਸੀ। ਕੁਦਰਤ ਹੈ, ਵਕਤ ਬਹੁਤ ਵੱਡੀ ਚੀਜ਼ ਹੈ ਜੀ। ਸੋ ਮਤਲਬ ਸ਼ੋਅ ਕਰਦੇ ਹੁੰਦੇ ਸੀ, ਮੂਹਰੋਂ ਕਹਿੰਦੇ ਜੀ ਆ ਗਏ ਚੀਫ ਗੈਸਟ ਸਾਹਿਬ, ਹੁਣ ਬਸ ਤੁਸੀਂ ਬੰਦ ਕਰ ਦਿਓ, ਹੁਣ ਇਹ ਆ ਗਏ। ਮੈਂ ਕਿਹਾ ਦੇਖ ਲੈ, ਹੁਣ ਆਪਾਂ ਹੀ ਸ਼ੋਅ ਵਾਲੇ ਆ, ਆਪਾਂ ਹੀ ਚੀਫ ਗੈਸਟ ਆ। ਕੁਦਰਤ ਹੈ ਜੀ, ਪਰਮਾਤਮਾ ਦੇ ਹਰ ਵਕਤ ਸ਼ੁਕਰਗੁਜ਼ਾਰ ਇਸ ਗੱਲੋਂ ਰਹਿੰਦੇ ਆ ਕਿ ਤੁਸੀਂ ਦਿੱਤਾ ਜੀ ਸਾਰਾ ਕੁਝ, ਸਾਡੀ ਕੋਈ ਔਕਾਤ ਨਹੀਂ, ਆਮ ਘਰਾਂ ਚੋਂ ਉੱਠੇ ਹੋਏ ਲੋਕ ਆ।
ਪਰ ਤੁਸੀਂ ਜੋ ਕਰਤਾ, ਤੁਸੀਂ ਜੋ Punjab ਦੀ ਜ਼ਿੰਮੇਵਾਰੀ 5 ਸਾਲ ਲਈ ਦਿੱਤੀ, ਜੇ ਮੇਰੇ 5 ਸਾਲ ਚੰਗੇ ਲੱਗੇ ਅਗਲੀ ਦੇ ਦੋਗੇ, ਨਹੀਂ ਤਾਂ ਮੇਰੇ ਵਾਲਾ ਪੈਨ ਖੋਹ ਕੇ ਬਿਲਕੁਲ ਉਵੇਂ ਜਿਵੇਂ ਕਿਸੇ ਹੋਰ ਨੂੰ ਦੇ ਦੋਗੇ, ਜਿਵੇਂ ਕਿਸੇ ਹੋਰ ਤੋਂ ਖੋਹ ਕੇ ਮੈਨੂੰ ਦਿੱਤਾ ਸੀ। ਇਹ ਕਿਹੜਾ ਕੋਈ ਪੱਕੀ ਨੌਕਰੀ ਹੈ, ਹੈਨਾ? ਹਾਂ, ਦਿਲੋਂ ਅਸੀਂ ਕੋਸ਼ਿਸ਼ ਕਰਾਂਗੇ, ਸਾਡੀ ਨੀਅਤ 'ਚ ਖੋਟ ਨਹੀਂ। 75 ਸਾਲ ਪੁਰਾਣਾ ਤਾਣਾ ਬਾਣਾ ਉਲਝਿਆ ਹੋਇਆ, ਸੁਲਝਾਈ ਜਾਂਦੇ ਆ, ਟਾਈਮ ਥੋੜ੍ਹਾ ਜਿਹਾ ਲੱਗ ਜਾਂਦਾ ਕਈ ਵਾਰੀ, ਹੈਨਾ? ਜਿਵੇਂ ਹੁਣ ਡਰੱਗਸ ਦਾ ਜਿਹੜਾ ਨਸ਼ਿਆਂ ਵਿਰੁੱਧ ਛਿੜਿਆ ਹੋਇਆ ਯੁੱਧ, ਉਹ ਕਿਤੇ ਐ 15-20 ਦਿਨਾਂ 'ਚ ਥੋੜ੍ਹੀ ਹੋ ਗਿਆ। ਬੜੀ ਲੰਬੀ ਪਲੈਨਿੰਗ ਹੋਈ ਉਹਦੇ ਵਿੱਚ ਕਿ ਸਪਲਾਈ ਲਾਈਨ ਤੋੜਾਂਗੇ, ਫਿਰ ਵਿਦਡਰਾਅਲ ਸਿੰਪਟਮਸ ਆਉਣਗੇ, ਜਿਹੜੇ ਬੱਚੇ ਐਡਿਕਟਡ ਹੋ ਗਏ, ਮੈਂ ਤਾਂ ਮਰੀਜ਼ ਹੀ ਕਹੂੰਗਾ ਉਹਨਾਂ ਨੂੰ ਜਿਹੜੇ, ਹਨਾ, ਉਹਨਾਂ ਨੂੰ ਕਿੱਥੇ ਸੰਭਾਲਾਂਗੇ, ਓਟ ਕਲੀਨਿਕ ਕਿੰਨੇ ਨੇ, ਦਵਾਈਆਂ ਉਹਨਾਂ 'ਚ ਕਿੰਨੇ ਚਿਰ ਦੀਆਂ ਪਈਆਂ ਨੇ, ਉਹ ਤੜਫਣਗੇ ਬਾਅਦ 'ਚ ਜਦੋਂ ਬੰਦ ਕਰਤਾ ਸਪਲਾਈ। ਫਿਰ ਪੁਲਿਸ ਨਾਲ ਗੱਲ ਕੀਤੀ ਕਿ ਬਦਲੀਆਂ ਕਰੋ ਆਪਸ 'ਚ, ਜਿਹੜੇ ਜਿਹੜੇ ਪੁਲਿਸ ਵਾਲੇ ਇਨਵੋਲਵ ਨੇ ਵਿੱਚ, ਕੋਈ ਛੋਟੇ ਪੱਧਰ ਦੇ ਜਿਹੜੇ ਅਧਿਕਾਰੀ ਸੀ ਵੀ ਉਹ ਵੀ, ਉਹਨਾਂ ਦੀ ਵੀ ਸ਼ਿਕਾਇਤਾਂ ਆਈਆਂ ਸੀ, ਉਹ ਵਿਕਾਉਂਦੇ ਨੇ, ਹਨਾ, ਉਹਨਾਂ ਦੀਆਂ ਬਦਲੀਆਂ ਕੀਤੀਆਂ। ਫਿਰ ਸਪੌਟ ਕੀਤਾ ਸਾਰਾ ਵੀ ਕਿੱਥੇ ਕਿੱਥੇ ਵਿਕਦਾ, ਕਿੱਥੇ ਕਿੱਥੇ ਟਾਰਗੇਟ ਕਰਨਾ, ਫਿਰ ਕਿਤੇ ਜਾ ਕੇ ਐਕਸ਼ਨ ਹੋਇਆ। ਇਹ ਕੋਈ ਐ ਇੱਕ ਦਿਨ ਦਾ ਕੰਮ ਨਹੀਂ ਹੈਗਾ ਜੀ, ਬੜੀ ਲੰਬੀ, ਲਗਭਗ ਸਾਲ ਡੇਢ ਸਾਲ ਦੀ ਪਲੈਨਿੰਗ ਲੱਗ ਗਈ ਇਹਦੇ 'ਚ। ਪਰ ਹਾਂ, ਉਹ ਕਹਿੰਦੇ ਆ ਨਾ ਕਿ ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ, ਮੰਜ਼ਿਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਦੇ ਨਾਵਾਂ ਦੀ, ਜਿਹੜੇ ਘਰੋਂ ਬਣਾ ਕੇ ਤੁਰਦੇ ਨੇ ਨਕਸ਼ਾ ਆਪਣੇ ਸਫ਼ਰਾਂ ਦਾ। ਸੋ ਨਕਸ਼ੇ ਬੜੇ ਵਧੀਆ ਬਣਾਏ ਪਏ ਨੇ, ਬਸ ਸਾਥ ਤੁਹਾਡਾ ਚਾਹੀਦਾ। ਟੀਚਰ ਹੋ ਤੁਸੀਂ, ਤੁਸੀਂ ਦੱਸੋ, ਤੁਸੀਂ ਪੜ੍ਹਾਓ, ਬੱਚਿਆਂ ਨੂੰ ਸਿੱਖਿਅਤ ਕਰੋ, ਉਹਨਾਂ ਦੇ ਜਿਹੜੇ ਦਿਮਾਗ ਦੇ ਕਪਾਟ ਖੋਲੋ ਕਿ ਆਹ ਭਾਈ ਸੱਚ ਹੈ, ਆਹ ਝੂਠ ਹੈ। ਸੱਚ ਵਾਲਾ ਪਾਸਾ ਹਮੇਸ਼ਾ ਜਿੱਤਦਾ ਹੈ, ਝੂਠ 2-4 ਦਿਨ ਲਈ ਤੁਹਾਨੂੰ ਕੋਈ ਸਕਸੈਸ ਦਵਾ ਸਕਦਾ ਪਰ ਖੜਦਾ ਨਹੀਂ ਹੈਗਾ ਉਹ। ਸੋ ਇਸ ਤਰ੍ਹਾਂ ਦੀ ਸਾਡੇ ਬੱਚੇ ਸਿੱਖਿਅਤ ਹੋਣ ਕਿ ਉਹ ਮਾਣ ਨਾਲ ਕਹਿਣ ਅਸੀਂ ਸਰਕਾਰੀ ਸਕੂਲ, Punjab ਦੇ ਸਰਕਾਰੀ ਸਕੂਲਾਂ 'ਚ ਪੜ੍ਹੇ ਹੋਏ ਹਾਂ ਅਸੀਂ, ਤੇ ਸਾਨੂੰ ਸਾਡੇ ਟੀਚਰਾਂ ਨੇ ਐਸਾ ਪੜ੍ਹਾਇਆ ਹੋਇਆ, ਦੁਨੀਆ ਭਰ ਦੀਆਂ ਯੂਨੀਵਰਸਿਟੀਆਂ 'ਚ ਟੌਪਰ ਆਪਣੇ ਬੱਚੇ ਹੋਣ, ਜਿੱਥੇ ਮਰਜ਼ੀ ਜਾਣ। ਮੈਂ ਕਹਿੰਦਾ ਪੜ੍ਹਾਈ ਵਾਸਤੇ ਜਾਂ ਕੋਈ ਤਰੱਕੀ ਵਾਸਤੇ ਜਿੱਥੇ ਮਰਜ਼ੀ ਜਾਓ, ਹਾਂ ਮਜਬੂਰੀ 'ਚ ਜੇ ਜਾਂਦੇ ਹਾਂ ਕੈਨੇਡਾ ਅਮਰੀਕੇ 60-60 ਲੱਖ ਰੁਪਈਆ ਦੇ ਕੇ, ਜ਼ਮੀਨਾਂ ਵੇਚ ਕੇ, ਮਾਂ ਦੀਆਂ ਬਾਲੀਆਂ ਗਹਿਣੇ ਵੇਚ ਕੇ, ਫਿਰ ਇਹਦਾ ਮਤਲਬ ਸਿਸਟਮ ਦਾ ਜਿਹੜਾ ਕਸੂਰ ਹੈ। ਜੇ ਤਰੱਕੀ ਕਰਨ ਜਾਂਦੇ ਹਾਂ, ਜਿੱਥੇ ਮਰਜ਼ੀ ਜਾਓ, ਪੂਰੀ ਦੁਨੀਆ ਓਪਨ ਹੋ ਗਈ। So I wish you all the best. ਤੁਹਾਨੂੰ ਬਹੁਤ ਬਹੁਤ ਵਧਾਈਆਂ ਤੇ ਤੁਸੀਂ ਜਾ ਕੇ ਸਕੂਲਾਂ 'ਚ ਪੜ੍ਹਾਓ ਕਿਸੇ ਨਾ ਕਿਸੇ ਸਕੂਲ 'ਚ, ਜਿਸ ਤਰ੍ਹਾਂ ਤੁਸੀਂ ਕਿਹਾ ਲੱਖੋਵਾਲ, ਹੈ ਨਾ, ਮੇਰਾ ਕੋਈ ਪਤਾ ਨਹੀਂ, ਮੈਂ ਮਤਲਬ ਗੱਡੀ ਜਾਂਦਾ ਜਾਂਦਾ ਕਿੱਥੇ ਖੜ੍ਹ ਜਾਂ ਵੀ ਚੱਲ ਸਕੂਲ ਦੇਖੀ, ਹਾਜ਼ਰੀਆਂ ਹੁਜ਼ਰੀਆਂ ਪੂਰੀਆਂ ਰੱਖਿਓ ਆਪਦੀਆਂ। ਮੈਨੂੰ ਫਰਲੋਆਂ ਫੁਰਲੋਆਂ ਦਾ ਸਾਰਾ ਪਤਾ ਹੈ, ਠੀਕ ਹੈ ਨਾ? ਜੇ ਇਹ ਪਤਾ ਕਰਨਾ ਵੀ ਐਂ ਕਿਵੇਂ ਹੁੰਦਾ, ਫਿਰ ਕਿਸੇ ਤਹਿਸੀਲਦਾਰ ਨੂੰ ਪੁੱਛ ਲਿਓ, ਠੀਕ ਹੈ ਨਾ? ਸੋ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ, ਉਹ ਵੀ ਸ਼ਹੀਦ ਆਜ਼ਮ ਭਗਤ ਸਿੰਘ ਔਰ ਕਰਤਾਰ ਸਿੰਘ ਸਰਾਭਾ। ਇਨਕਲਾਬ! ਇਹ ਸਿੱਖਿਆ ਦਾ ਇਨਕਲਾਬ ਹੈ ਜਿਹੜਾ ਉਹ ਲਿਆ ਰਹੇ ਆਪਾਂ। ਇਨਕਲਾਬ! ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਤਰੱਕੀਆਂ ਕਰੋ। लोगों को अक्सर कहते सुना है कि जिंदा रहे तो फिर मिलेंगे, लेकिन इस दिल ने कहा है कि मिलते रहे तो जिंदा रहेंगे। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ।